ਹੋਇਆ ਜੀ ਤੇ ਕੀ ਮਸਲਾ ਹੋ ਗਿਆ?
ਇਹ ਛੱਡਣ ਜਾ ਰਿਹਾ ਜੀ ਹੋਟਲ ਬੰਦ ਕਰਕੇ ਆਪਣੇ ਬੰਦੇ ਛੱਡ ਕੇ ਆ ਰਿਹਾ ਜੀ। ਇਹ ਚੁੰਗੀ ਕੋਲੇ ਆ ਕੇ, ਨੰਨੂ ਦੀ ਕੋਠੀ ਕੋਲੇ ਪਿੱਛੋਂ ਗੱਡੀ ਆਈ, ਉਹਨੇ ਟੱਕਰ ਮਾਰੀ, ਦੋ ਉੱਥੇ ਹੀ ਖਤਮ ਕਰਤੇ ਉਹਨੇ। ਇੱਕ ਜ਼ਿਆਦਾ ਜ਼ਖਮੀ ਹੈਗਾ ਜੀ।
ਜਿਹੜਾ ਜ਼ਖਮੀ ਉਹ ਕੌਣ ਹੈ ਜੀ?
ਉਹ ਮੇਰਾ ਮੁੰਡਾ ਹੈ ਜੀ।
ਕੀ ਨਾਮ ਉਹਦਾ?
ਉਹਦਾ ਜੀ ਹਨੀ ਨਾਂ ਹੈ।
ਇਹ ਕਿੱਧਰੋਂ ਆ ਰਹੇ ਸੀ ਤੇ ਕਿਹੜਾ ਰ- ਢਾਬਾ ਜਿਹੜਾ ਤੁਸੀਂ ਚਲਾਉਂਦੇ ਹੋ?
ਸ਼ਰਮਾ ਹੋਟਲ ਜੀ।
ਕਿੱਥੇ ਗਏ ਜੀ?
ਬਾਜਲ ਚੌਂਕ ਜੀ।
ਤੇ ਉੱਥੋਂ ਬੰਦਿਆਂ ਨੂੰ ਛੱਡਣ ਵਾਸਤੇ ਆ ਰਹੇ ਸੀ?
ਹਾਂ ਜੀ, ਬੰਦੇ ਨੂੰ ਛੱਡ ਕੇ ਆ ਗਏ, ਵਾਪਿਸ ਆ ਰਹੇ।
ਵਾਪਸ ਆ ਰਹੇ ਸੀ?
ਹਾਂ ਜੀ, ਪਿੱਛੋਂ ਗੱਡੀ ਆਈ, ਉਹਨੇ ਚੁੱਕ ਦਿੱਤਾ ਜੀ। ਦੋ ਨੌਕਰ ਹੈਗੇ, ਉਹ ਵਿਚਾਰੇ ਪੂਰੇ ਹੀ ਹੋ ਗਏ। ਇਹ ਸਕੂਟਰੀ ਸੀ, ਉਹ ਮੋਟਰਸਾਈਕਲ ਤੇ ਸੀ।
ਜਿਨ੍ਹਾਂ 'ਚ ਲੋ ਦੋ ਲੋਕਾਂ ਦੀ ਡੈਥ ਹੋਈ ਹੈ?
ਹਾਂ ਜੀ।
ਤੇ ਹੁਣ ਤੁਹਾਡੇ ਲੜਕੇ ਦਾ ਕੀ ਹਾਲ ਦੱਸ ਰਹੇ ਆ?
ਇਹ ਵੀ ਜ਼ਿਆਦਾ ਸੀਰੀਅਸ ਹੈ ਜੀ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਜੀ ਉਹਨੂੰ ਫੜੋ, ਉਹਨੇ ਮਾਰਿਆ।
ਤੇ ਜਿਹੜਾ ਮਾਰਨ ਵਾਲਾ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ?
ਹਾਂ ਜੀ, ਉਹ ਮਾਰ ਕੇ ਫਰਾਰ ਹੋ ਗਿਆ।
ਪਤਾ ਨਹੀਂ ਲੱਗਾ ਵੀ ਕਿੰਨੇ ਮਾਰਿਆ ਕਿੰਨੇ ਨਹੀਂ?
ਨਹੀਂ ਜੀ, ਹੁਣੇ ਨਹੀਂ ਪਤਾ, ਨਹੀਂ ਜੀ, ਹੁਣੇ ਨਹੀਂ ਪਤਾ ਲੱਗਾ।
ਤੇ ਤੁਸੀਂ ਪੁਲਿਸ ਨੂੰ ਕੀਤੀ ਕੰਪਲੇਂਟ?
ਹਾਂ ਜੀ।
ਪੁਲਿਸ ਆਈ ਸੀ ਜੀ?
ਹਾਂ ਜੀ, ਪੁਲਿਸ ਬਿਆਨ ਲੈ ਕੇ ਗਈ ਹੈ।
ਤੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਜੀ।
ਹਾਂ ਜੀ।